ਇਥਨੋਲ ਜਿਹੜਾ ਜਿਹੜਾ ਵੱਖ-ਵੱਖ ਸਟੇਟਾਂ ਨੂੰ, ਜਦੋਂ ਪੰਜਾਬ ਦੀਆਂ ਡਿਸਟਿਲਰੀ ਦੇ ਅੰਦਰ, ਜਿਹੜੀਆਂ ਪੰਜਾਬ ਦੀਆਂ ਡਿਸਟਿਲਰੀ ਨੇਗੀਆਂ, ਪੰਜਾਬ ਦੀਆਂ ਫੈਕਟਰੀਆਂ ਨੇਗੀਆਂ, ਉਹਨਾਂ ਫੈਕਟਰੀਆਂ ਦੇ ਅੰਦਰ ਜਦੋਂ ਟਰੱਕ ਭਰ ਕੇ ਜਾਂ ਵੱਡੇ ਟੈਂਕਰ ਭਰ ਕੇ ਬਾਹਰਲੇ ਸਟੇਟਾਂ ਨੂੰ ਜਾਂਦੇ ਨੇ, ਮੰਨ ਲਓ ਕੋਈ ਮਿਜ਼ੋਰਮ ਨੂੰ ਜਾ ਰਿਹਾ, ਕੋਈ ਗੁਜਰਾਤ ਨੂੰ ਜਾ ਰਿਹਾ ਜਾਂ ਕਿਸੇ ਹੋਰ ਸਟੇਟ ਨੂੰ ਜਾ ਰਿਹਾ, ਉਹਨਾਂ ਦੇ ਵਿੱਚੋਂ ਪਿਲਫਰ ਕਰਦੇ ਨੇਗੇ। ਉਹਨਾਂ ਦੇ ਵਿੱਚੋਂ ਦੋ ਲੀਟਰ ਕੱਢ ਲਿਆ, ਚਾਰ ਲੀਟਰ ਕੱਢ ਲਿਆ। ਇਹ ਢਾਬਿਆਂ ਤੇ ਖੜ ਕੇ, ਜਿਹੜੇ ਛੋਟੇ ਛੋਟੇ ਕਈ ਢਾਬੇ ਚੱਲਦੇ ਨੇ, ਉਹਨਾਂ ਤੇ ਖੜ ਕੇ ਉੱਥੇ ਕੱਢ ਲਈ ਜਾਂਦੀ ਆ। ਕੱਢਣ ਤੋਂ ਬਾਅਦ ਫਿਰ ਉਹਨੂੰ ਇਕੱਠਾ ਕਰਕੇ ਵੱਡੇ ਡਰਮ ਵਿੱਚ ਭਰ ਕੇ ਫਿਰ ਉਹਨੂੰ ਮਾਰਕੀਟ 'ਚ ਵੇਚਿਆ ਜਾਂਦਾ ਗਾ। ਜਿਹੜੇ ਸਮਗਲਰ ਨੇ ਜਾਂ ਗੈਰ ਕਾਨੂੰਨੀ ਕੰਮ ਕਰਦੇ ਨੇ, ਫਿਰ ਉਹਨਾਂ ਨੂੰ ਵੇਚਿਆ ਜਾਂਦਾ ਗਾ। ਸੋ ਹਜੇ ਜਿਹੜੀ ਇਨਵੈਸਟੀਗੇਸ਼ਨ ਆ ਉਹ ਮੁੱਢਲੇ ਰੂਪ ਵਿੱਚ ਆ। ਦੇਖਾਂਗੇ ਕਿਹੜੇ ਢਾਬੇ ਵਾਲੇ ਇਨਵੋਲਵ ਨੇਗੇ, ਜਿੱਥੇ ਲੁਕੋ ਕੇ ਰੱਖੀ ਸੀ ਉਹਦੀ ਓਨਰਸ਼ਿਪ ਕਿਹਦੀ ਆ, ਉਹਨਾਂ ਸਾਰਿਆਂ ਨੂੰ ਚਲਾਨ ਕੀਤਾ ਜਾਊਗਾ, ਉਹਨਾਂ ਸਾਰਿਆਂ ਦੇ ਖਿਲਾਫ ਇਨਵੈਸਟੀਗੇਸ਼ਨ ਹੋਊਗੀ। ਜਿੰਨਾ ਐਥਨੋਲ ਫੜਿਆ ਗਿਆ ਜਿੰਨਾ ਐਥਨੋਲ ਫੜਿਆ ਗਿਆ ਤਾਂ ਇਹਦੇ ਨਾਲ ਅੱਠ ਸੌ ਛੱਤੀ ਪੇਟੀਆਂ ਅੱਠ ਸੌ ਛੱਤੀ ਪੇਟੀਆਂ ਗੈਰ ਕਾਨੂੰਨੀ ਸ਼ਰਾਬ ਜਿਹੜੀ ਆ ਉਹ ਤਿਆਰ ਕੀਤੀ ਜਾ ਸਕਦੀ। ਵੱਡੀ ਗੱਲ ਹੈ ਕਿ ਅੱਠ ਸੌ ਛੱਤੀ ਪੇਟੀਆਂ ਗੈਰ ਕਾਨੂੰਨੀ ਸ਼ਰਾਬ ਜਿਹੜੀ ਆ ਉਹ ਤਿਆਰ ਕੀਤੀ ਜਾ ਸਕਦੀ ਸੀ ਔਰ ਲਗਭਗ ਇੱਕ ਹਜ਼ਾਰ ਬੋਟਲ ਇੱਕ ਹਜ਼ਾਰ ਬੋਟਲ ਜਿਹੜੀ ਆ ਉਹ ਸ਼ਰਾਬ ਦੀ ਹੋ ਸਕਦੀ ਸੀ, ਜਿਹੜੀ ਨੇ ਮਾਰਕੀਟ ਜਾਣਾ ਸੀਗਾ ਔਰ ਬਹੁਤ ਸਾਰਿਆਂ ਨੂੰ ਜਿਹੜਾ ਮੈਂ ਸਮਝਦਾ ਫਿਜ਼ੀਕਲੀ ਵੀ ਹਾਰਮ ਹੋਣਾ ਸੀਗਾ ਔਰ ਸੋਈ ਕੋਈ ਨਾ ਕੋਈ ਕੈਜੁਅਲਟੀ ਵੀ ਹੋ ਸਕਦੀ ਸੀ, ਕੋਈ ਨਾ ਕੋਈ ਡੈਥ ਵੀ ਹੋ ਸਕਦੀ ਸੀ। ਸੋ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ ਪੰਜਾਬ ਪੁਲਿਸ ਨੇ। ਸੋ ਯੁੱਧ ਨਸ਼ਿਆਂ ਵਿਰੁੱਧ ਨੂੰ ਇੱਕ ਮੈਂ ਸਮਝਦਾ ਭਾਰੀ ਸਫਲਤਾ ਪੰਜਾਬ ਦੇ ਅੰਦਰ ਮਿਲ ਰਹੀ ਆ ਔਰ ਲੋਕ, ਪਿੰਡਾਂ ਦੇ ਲੋਕ ਜਿਹੜੇ ਨੇ ਕਿ ਉਹ ਆਪ ਆ ਕੇ ਸਰਕਾਰ ਦਾ ਸਾਥ ਦੇ ਰਹੇ ਨੇਗੇ। ਸੋ ਲੋਕ ਆਪ ਆ ਕੇ ਪੁਲਿਸ ਦਾ ਸਾਥ ਦੇ ਰਹੇ ਨੇਗੇ ਔਰ ਨਸ਼ਿਆਂ ਦਾ ਕੋਹੜ ਜਿਹੜਾ ਉਹ ਪੰਜਾਬ ਚੋਂ ਜੜ੍ਹ ਤੋਂ ਖਤਮ ਹੋਊਗਾ। ਇਹਦੇ ਲਈ ਪੰਜਾਬ ਦੇ ਲੋਕ ਬੜੇ ਉਤਾਵਲੇ ਨੇਗੇ ਔਰ ਸਰਕਾਰ ਦੇ ਨਾਲ ਮਿਲ ਕੇ ਲਗਾਤਾਰ ਜਿਹੜੇ ਸਾਂਝੇ ਆਪਰੇਸ਼ਨ ਨੇ ਉਹ ਚੱਲ ਰਹੇ ਨੇਗੇ, ਚਾਹੇ ਐਕਸਾਈਜ਼ ਡਿਪਾਰਟਮੈਂਟ ਦਾ, ਕਿਸ ਕਈ ਜਗ੍ਹਾ ਦੇ ਉੱਤੇ ਦੂਸਰੇ ਡਿਪਾਰਟਮੈਂਟ ਵੀ ਇਨਵੋਲਵ ਨੇਗੇ। ਸੋ ਮੈਂ ਸਮਝਦਾ ਅੱਜ ਇੱਕ ਅਹਿਮ ਸਫਲਤਾ ਜਿਹੜੀ ਆ ਉਹ ਸੰਗਰੂਰ ਪੁਲਿਸ ਨੇ ਹਾਸਲ ਕੀਤੀ। ਅੱਜ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਜੋ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ ਅੱਜ ਤੋਂ ਲਗਭਗ ਸੱਤਰ ਦਿਨ ਪਹਿਲਾਂ ਸੱਤਰ ਦਿਨ ਪਹਿਲਾਂ ਪੰਜਾਬ ਸਟਾਰਟ ਕੀਤੀ ਗਈ ਸੀ। ਉਸ ਮੁਹਿੰਮ ਮੈਂ ਸਮਝਦਾ ਬੜੀ ਤੇਜ਼ੀ ਦੇ ਨਾਲ, ਬੜੇ ਅੱਛੇ ਤਰੀਕੇ ਦੇ ਨਾਲ ਪੰਜਾਬ 'ਚ ਕੰਮ ਕਰ ਰਹੀ ਆ। ਹੁਣ ਤੱਕ ਜੇ ਮੈਂ ਗੱਲ ਕਰਾਂ, ਇਹਨਾਂ ਸੱਤਰ ਦਿਨਾਂ ਦੇ ਵਿੱਚ ਸੰਤਾਲੀ ਸੌ ਪੰਤਾਲੀ ਸੰਤਾਲੀ ਸੌ ਪੰਤਾਲੀ ਐਫ ਆਈ ਆਰ ਜਿਹੜੀਆਂ ਨੇਗੀਆਂ ਉਹ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਰਜਿਸਟਰਡ ਹੋਈਆਂ ਨੇਗੀਆਂ ਔਰ ਲਗਭਗ ਪਚੱਤਰ ਸੌ ਛੱਤੀ ਸੱਤ ਹਜ਼ਾਰ ਪੰਜ ਸੌ ਛੱਤੀ ਜਿਹੜੇ ਦੋਸ਼ੀ ਨੇ, ਕਲਪ੍ਰਿਟ ਨੇ, ਅਕਿਊਜ਼ਡ ਨੇਗੇ, ਉਹ ਹੁਣ ਤੱਕ ਉਹਨਾਂ ਦੀ ਅਰੈਸਟ ਹੋਈ ਹੈਗੀ। ਸੋ ਇਸ ਤੋਂ ਬਿਨਾਂ ਲਗਭਗ ਜੇ ਮੈਂ ਹੈਰੋਇਨ ਦੀ ਗੱਲ ਕਰਾਂ, ਤਿੰਨ ਸੌ ਇੱਕ ਕਿਲੋ ਹੈਰੋਇਨ ਜਿਹੜੀ ਆ ਉਹ ਹੁਣ ਤੱਕ ਸਰਕਾਰ ਵੱਲੋਂ ਬਰਾਮਦ ਹੋਈ ਆ, ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਬਰਾਮਦ ਹੋਈ ਆ। ਇਸੇ ਤਰੀਕੇ ਲਗਭਗ ਇਕਹੱਤਰ ਇਕੱਤਰ ਹਾਊਸਸ ਜਿਹੜੇ ਕਿ ਇਲੀਗਲ ਗੈਰ ਕਾਨੂੰਨੀ ਧੰਦਾ ਕਰਕੇ, ਯਾਨੀ ਕਿ ਨਸ਼ੇ ਵੇਚ ਕੇ ਬਣਾਈ ਗਈ ਪ੍ਰਾਪਰਟੀ ਆ, ਉਹਨੂੰ ਡਿਮੋਲਿਸ਼ ਕੀਤਾ ਗਿਆ, ਉਹਨੂੰ ਜਿਹੜਾ ਤਹਿਸ ਨਹਿਸ ਕੀਤਾ ਗਿਆ, ਤਾਂ ਕਿ ਜਿਹੜੇ ਨਸ਼ਾ ਤਸਕਰ ਨੇਗੇ ਉਹਨਾਂ ਦੇ ਹੌਸਲੇ ਜਿਹੜੇ ਨੇਗੇ ਉਹਨਾਂ ਨੂੰ ਵੀ ਤਹਿਸ ਨਹਿਸ ਕੀਤਾ ਜਾ ਸਕੇ। ਔਰ ਇਸ ਤੋਂ ਬਿਨਾਂ ਕੱਲ ਇੱਕ ਬਹੁਤ ਵੱਡੀ ਕਾਰਵਾਈ ਕਰਦੇ ਹੋਏ ਸੰਗਰੂਰ ਪੁਲਿਸ ਦੇ ਸਾਡੇ ਐਸਐਸਪੀ ਸਾਹਿਬਾਨ ਵੱਲੋਂ ਇਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਡੀਐਸਪੀ ਦਿੜਬਾ, ਐਕਸਾਈਜ਼ ਦੇ ਸਾਰੇ ਅਧਿਕਾਰੀਆਂ ਵੱਲੋਂ ਇੱਕ ਬਹੁਤ ਵੱਡਾ ਆਪਰੇਸ਼ਨ ਜਿਹੜਾ ਕੱਲ ਚਲਾਇਆ ਗਿਆ, ਜਿਹਦੇ ਤਹਿਤ ਦਿੜਬਾ ਦੇ ਵਿੱਚ ਪਹਿਲਾ ਫਸਟ ਜਿਹੜੀ ਇਨਫੋਰਮੇਸ਼ਨ ਮਿਲੀ, ਉਹਦੇ ਤਹਿਤ ਦੋ ਸੌ litre E N A, extra neutral alcohol, ethanol ਜਿਹੜਾ ਗਾ ਦੋ ਸੌ ਲੀਟਰ ਦੀ ਰਿਕਵਰੀ ਹੋਈ। ਔਰ ਉਸ ਤੋਂ ਬਾਅਦ ਉਸ ਰਿਕਵਰੀ ਤੋਂ ਬਾਅਦ ਸੈਕੰਡ ਜਿਹੜਾ ਅੱਗੇ ਵਧਦੇ ਹੋਏ ਗਿਆਰਾਂ ਜਿਹੜੇ ਢੋਲ ਨੇਗੇ, ਗਿਆਰਾਂ ਢੋਲ ਉਹ ਬਰਾਮਦ ਹੋਏ, ਹਰੇਕ ਚੋਂ ਦੋ ਸੌ। ਸੋ ਕੁੱਲ ਜਿਹੜੀ ਆ ਹੁਣ ਤੱਕ ਬਾਈ ਸੌ ਚਾਲੀ ਲੀਟਰ, ਦੋ ਹਜ਼ਾਰ ਦੋ ਸੌ ਚਾਲੀ ਲੀਟਰ ਜਿਹੜਾ ਗੈਰ ਕਾਨੂੰਨੀ ਐਥਨੋਲ ਈ ਐਨ ਏ ਉਹ ਬਰਾਮਦ ਕੀਤਾ ਗਿਆ। ਇਹ ਐਥਨੋਲ ਅੱਗੇ ਮਾਰਕੀਟ ਜਾਣਾ ਸੀਗਾ, ਮਾਰਕੀਟ ਜਾ ਕੇ ਇਹਨੇ ਮੈਂ ਸਮਝਦਾ ਕਿਸੇ ਨਾ ਕਿਸੇ ਹੂਸ ਤਹਿਜ਼ੀਬ ਨੂੰ ਵੀ ਜਨਮ ਦੇਣਾ ਸੀ, ਕੋਈ ਨਾ ਕੋਈ ਵੱਡੀ ਵਾਰਦਾਤ ਜਿਹੜੀ ਆ ਉਹ ਹੋਣ ਤੋਂ ਬਚਾਈ ਹੈਗੀ। ਔਰ ਦੂਸਰਾ ਜਿਹੜਾ ਗੈਰ ਕਾਨੂੰਨੀ ਕੰਮ ਕਰ ਰਹੇ ਨੇਗੇ ਉਹ ਲੋਕ ਜਿਹੜੇ ਅਲਕੋਹਲ ਦਾ, ਐਥਨੋਲ ਦਾ ਜਾਂ ਉਹ ਨਸ਼ਿਆਂ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਰੋਕਣ ਦੇ ਵਿੱਚ ਵੱਡੀ ਸਫਲਤਾ ਜਿਹੜੀ ਆ ਉਹ ਸਾਡੀ ਸੰਗਰੂਰ ਪੁਲਿਸ ਨੇ ਹਾਸਲ ਕੀਤੀ ਆ। ਸੋ ਦੋ ਦੋਸ਼ੀ ਜਿਹੜੇ ਨੇਗੇ, ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇਗੇ। ਇਨਵੈਸਟੀਗੇਸ਼ਨ ਜਿਹੜੀ ਆ ਹਜੇ ਇਨੀਸ਼ੀਅਲ ਸਟੇਜ ਦੇ ਉੱਤੇ ਆ, ਇਨਵੈਸਟੀਗੇਸ਼ਨ ਜਿਹੜੀ ਆ ਉਹ ਹਜੇ ਮੁੱਢਲੀ ਸਟੇਜ ਦੇ ਉੱਤੇ ਆ। ਬਿਲਕੁਲ ਮੈਂ ਹੁਣੀ ਗੱਲ ਕਰ ਰਿਹਾ ਸੀਗਾ ਕਿ ਜਿਹੜੇ ਹੋਰ ਦੋਸ਼ੀ ਨੇਗੇ, ਜਿਨ੍ਹਾਂ ਦੇ ਗੋਡਾਊਨ ਦੇ ਅੰਦਰ ਜਾਂ ਜਿਨ੍ਹਾਂ ਦੇ ਜਿਨ੍ਹਾਂ ਨੇ ਇਹ ਜਿਹੜੀ ਇਥਨੋਲ ਆ ਜਾਂ ਈਐਨਏ ਆ ਉਹ ਲੁਕੋ ਕੇ ਰੱਖੀ ਆ, ਉਹਨਾਂ ਸਾਰਿਆਂ ਦਾ ਇਨਵੈਸਟੀਗੇਸ਼ਨ 'ਚ ਪਤਾ ਲਾਇਆ ਜਾ ਰਿਹਾ। ਸਾਡੇ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ, ਸਾਡੇ ਐਕਸਾਈਜ਼ ਦੇ ਅਧਿਕਾਰੀ ਸਾਰੇ ਉਸ ਤੇ ਕਾਰਵਾਈ ਕਰ ਰਹੇ ਨੇਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਜਿਹੜਾ ਦੋਸ਼ੀ ਆ ਉਹ ਬਖਸ਼ਿਆ ਨਾ ਜਾਵੇ। ਇਸ ਤੋਂ ਬਿਨਾਂ ਪਿਛਲੇ ਚਾਰ ਦਿਨਾਂ 'ਚ ਵੱਡੀਆਂ ਕਾਰਵਾਈਆਂ ਕਰਦੇ ਹੋਏ ਮੋਹਾਲੀ ਦੇ ਅੰਦਰ ਚਾਰ ਪਰਚੇ ਚਾਰ ਪਰਚੇ ਜਿਹੜੇ ਮੋਹਾਲੀ ਦੇ ਅੰਦਰ ਦਰਜ ਹੋਏ ਨੇਗੇ, ਤਾਂ ਕਿ ਜਿਹੜੀ ਇੰਟਰਸਟੇਟ ਸਮਗਲਿੰਗ ਹੈਗੀ, ਜਿਹੜੀ ਇੰਟਰਸਟੇਟ ਸਮਗਲਿੰਗ ਆ ਖਾਸ ਕਰਕੇ ਐਕਸਾਈਜ਼ ਦੇ ਅੰਦਰ ਸ਼ਰਾਬ ਦੀ ਆ, ਉਹਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਵੇ। ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਅਸੀਂ ਇਸ ਕੰਮ 'ਚ ਲੱਗੇ ਹੋਏ ਆਂਗੇ, ਸਾਡਾ ਰੈਵਨਿਊ ਵੀ ਵਧਿਆ ਗਾ। ਸੋ ਬਿਲਕੁਲ ਜਦੋਂ ਪੰਜਾਬ ਦੇ ਅੰਦਰੋਂ ਬਾਹਰਲੇ ਸਟੇਟਾਂ ਦੀ ਜਿਹੜੀ ਆ ਸਮਗਲਿੰਗ ਖਤਮ ਹੋ ਗਈ ਜਦੋਂ ਬਿਲਕੁਲ, ਤਾਂ ਉਸ ਤੋਂ ਬਾਅਦ ਮੈਂ ਸਮਝਦਾ ਪੰਜਾਬ ਦੇ ਅੰਦਰ ਕੋਈ ਵੀ ਗੈਰ ਕਾਨੂੰਨੀ ਧੰਦਾ ਕਰਨ ਵਾਲਾ ਵਿਅਕਤੀ ਨਹੀਂ ਬਚੂਗਾ। ਸੋ ਪਿਛਲੇ ਪਿਛਲੇ ਪੰਜ ਦਿਨਾਂ ਦੇ ਵਿੱਚ ਪੰਜ ਵੱਡੀਆਂ ਐਫ ਆਈ ਆਰਾਂ ਜਿਹੜੀਆਂ ਨੇਗੀਆਂ ਉਹ ਮੋਹਾਲੀ 'ਚ ਹੋਈਆਂ ਨੇਗੀਆਂ। ਔਰ ਇਸ ਤੋਂ ਬਿਨਾਂ ਪਿਛਲੇ ਹਫਤੇ ਇੱਕ ਵੱਡੀ ਐਫ ਆਈ ਆਰ ਜਿਹੜੀ ਉਹ ਛਾਜਲੀ ਥਾਣੇ 'ਚ ਹੋਈ ਆ, ਚੁਰੰਜਾ ਜਿਹੜੇ ਦੇ ਬੋਟਲ ਕੇਸਸ ਜਿਹੜੇ ਨੇਗੇ ਉਹ ਐਕਸਾਈਜ਼ ਦੇ ਫੜੇ ਗਏ ਨੇ। ਸੋ ਮੈਂ ਸਮਝਦਾ ਪੰਜਾਬ ਪੁਲਿਸ ਨੇ ਬਹੁਤ ਹੀ ਅੱਛੀ ਕਾਰਵਾਈ ਕਰਦੇ ਹੋਏ ਬਹੁਤ ਹੀ ਅੱਛੀ ਕਾਰਵਾਈ ਕਰਦੇ ਹੋਏ ਇਹ ਜਿਹੜੀ ਆ ਇਹ ਘਟਨਾ ਹੋਣ ਤੋਂ ਰੋਕਿਆ ਗਿਆ, ਕਿਉਂਕਿ ਜੇ ਇਹ ਜਿੰਨਾ ਐਥਨੋਲ ਫੜਿਆ ਗਿਆ ਜਿੰਨਾ ਐਥਨੋਲ ਫੜਿਆ ਗਿਆ ਤਾਂ ਇਹਦੇ ਨਾਲ ਅੱਠ ਸੌ ਛੱਤੀ ਪੇਟੀਆਂ ਅੱਠ ਸੌ ਛੱਤੀ ਪੇਟੀਆਂ ਗੈਰ ਕਾਨੂੰਨੀ ਸ਼ਰਾਬ ਜਿਹੜੀ ਆ ਉਹ ਤਿਆਰ ਕੀਤੀ ਜਾ ਸਕਦੀ। ਵੱਡੀ ਗੱਲ ਹੈ ਕਿ ਅੱਠ ਸੌ ਛੱਤੀ ਪੇਟੀਆਂ ਗੈਰ ਕਾਨੂੰਨੀ ਸ਼ਰਾਬ ਜਿਹੜੀ ਆ ਉਹ ਤਿਆਰ ਕੀਤੀ ਜਾ ਸਕਦੀ ਸੀ ਔਰ ਲਗਭਗ ਇੱਕ ਹਜ਼ਾਰ ਬੋਟਲ ਇੱਕ ਹਜ਼ਾਰ ਬੋਟਲ ਜਿਹੜੀ ਆ ਉਹ ਸ਼ਰਾਬ ਦੀ ਹੋ ਸਕਦੀ ਸੀ, ਜਿਹੜੀ ਨੇ ਮਾਰਕੀਟ ਜਾਣਾ ਸੀਗਾ ਔਰ ਬਹੁਤ ਸਾਰਿਆਂ ਨੂੰ ਜਿਹੜਾ ਮੈਂ ਸਮਝਦਾ ਫਿਜ਼ੀਕਲੀ ਵੀ ਹਾਰਮ ਹੋਣਾ ਸੀਗਾ ਔਰ ਸੋ ਕੋਈ ਨਾ ਕੋਈ ਕੈਜੁਅਲਟੀ ਵੀ ਹੋ ਸਕਦੀ ਸੀ, ਕੋਈ ਨਾ ਕੋਈ ਡੈਥ ਵੀ ਹੋ ਸਕਦੀ ਸੀ। ਸੋ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ ਪੰਜਾਬ ਪੁਲਿਸ ਨੇ। ਸੋ ਯੁੱਧ ਨਸ਼ਿਆਂ ਵਿਰੁੱਧ ਨੂੰ ਇੱਕ ਮੈਂ ਸਮਝਦਾ ਭਾਰੀ ਸਫਲਤਾ ਪੰਜਾਬ ਦੇ ਅੰਦਰ ਮਿਲ ਰਹੀ ਆ ਔਰ ਲੋਕ, ਪਿੰਡਾਂ ਦੇ ਲੋਕ ਜਿਹੜੇ ਨੇ ਕਿ ਉਹ ਆਪ ਆ ਕੇ ਸਰਕਾਰ ਦਾ ਸਾਥ ਦੇ ਰਹੇ ਨੇਗੇ। ਸੋ ਲੋਕ ਆਪ ਆ ਕੇ ਪੁਲਿਸ ਦਾ ਸਾਥ ਦੇ ਰਹੇ ਨੇਗੇ ਔਰ ਨਸ਼ਿਆਂ ਦਾ ਕੋਹੜ ਜਿਹੜਾ ਉਹ ਪੰਜਾਬ ਚੋਂ ਜੜ੍ਹ ਤੋਂ ਖਤਮ ਹੋਊਗਾ। ਇਹਦੇ ਲਈ ਪੰਜਾਬ ਦੇ ਲੋਕ ਬੜੇ ਉਤਾਵਲੇ ਨੇਗੇ ਔਰ ਸਰਕਾਰ ਦੇ ਨਾਲ ਮਿਲ ਕੇ ਲਗਾਤਾਰ ਜਿਹੜੇ ਸਾਂਝੇ ਆਪਰੇਸ਼ਨ ਨੇ ਉਹ ਚੱਲ ਰਹੇ ਨੇਗੇ, ਚਾਹੇ ਐਕਸਾਈਜ਼ ਡਿਪਾਰਟਮੈਂਟ ਦਾ, ਕਿਸ ਕਈ ਜਗ੍ਹਾ ਦੇ ਉੱਤੇ ਦੂਸਰੇ ਡਿਪਾਰਟਮੈਂਟ ਵੀ ਇਨਵੋਲਵ ਨੇਗੇ। ਸੋ ਮੈਂ ਸਮਝਦਾ ਅੱਜ ਇੱਕ ਅਹਿਮ ਸਫਲਤਾ ਜਿਹੜੀ ਆ ਉਹ ਸੰਗਰੂਰ ਪੁਲਿਸ ਨੇ ਹਾਸਲ ਕੀਤੀ।
ਚੀਮਾ ਸਾਹਿਬ, ਏਡੀ ਵੱਡੀ ਮਾਤਰਾ 'ਚ ਐਥਨੋਲ ਲਿਆਏ ਕਿੱਥੋਂ ਸੀ ਕੋਈ?
ਬਿਲਕੁਲ, ਇਹ ਐਥਨੋਲ ਜਿਹੜਾ ਜਿਹੜਾ ਵੱਖ-ਵੱਖ ਸਟੇਟਾਂ ਨੂੰ, ਜਦੋਂ ਪੰਜਾਬ ਦੀਆਂ ਡਿਸਟਿਲਰੀ ਦੇ ਅੰਦਰ, ਜਿਹੜੀਆਂ ਪੰਜਾਬ ਦੀਆਂ ਡਿਸਟਿਲਰੀ ਨੇਗੀਆਂ, ਪੰਜਾਬ ਦੀਆਂ ਫੈਕਟਰੀਆਂ ਨੇਗੀਆਂ, ਉਹਨਾਂ ਫੈਕਟਰੀਆਂ ਦੇ ਅੰਦਰ ਜਦੋਂ ਟਰੱਕ ਭਰ ਕੇ ਜਾਂ ਵੱਡੇ ਟੈਂਕਰ ਭਰ ਕੇ ਬਾਹਰਲੇ ਸਟੇਟਾਂ ਨੂੰ ਜਾਂਦੇ ਨੇ, ਮੰਨ ਲਓ ਕੋਈ ਮਿਜ਼ੋਰਮ ਨੂੰ ਜਾ ਰਿਹਾ, ਕੋਈ ਗੁਜਰਾਤ ਨੂੰ ਜਾ ਰਿਹਾ ਜਾਂ ਕਿਸੇ ਹੋਰ ਸਟੇਟ ਨੂੰ ਜਾ ਰਿਹਾ, ਉਹਨਾਂ ਦੇ ਵਿੱਚੋਂ ਪਿਲਫਿਰ ਕਰਦੇ ਨੇਗੇ। ਉਹਨਾਂ ਦੇ ਵਿੱਚੋਂ ਦੋ ਲੀਟਰ ਕੱਢ ਲਿਆ, ਚਾਰ ਲੀਟਰ ਕੱਢ ਲਿਆ। ਇਹ ਢਾਬਿਆਂ ਤੇ ਖੜ ਕੇ, ਜਿਹੜੇ ਛੋਟੇ ਛੋਟੇ ਕਈ ਢਾਬੇ ਚੱਲਦੇ ਨੇ, ਉਹਨਾਂ ਤੇ ਖੜ ਕੇ ਉੱਥੇ ਕੱਢ ਲਈ ਜਾਂਦੀ ਆ। ਕੱਢਣ ਤੋਂ ਬਾਅਦ ਫਿਰ ਉਹਨੂੰ ਇਕੱਠਾ ਕਰਕੇ ਵੱਡੇ ਡਰਮ ਵਿੱਚ ਭਰ ਕੇ ਫਿਰ ਉਹਨੂੰ ਮਾਰਕੀਟ 'ਚ ਵੇਚਿਆ ਜਾਂਦਾ ਗਾ। ਜਿਹੜੇ ਸਮਗਲਰ ਨੇ ਜਾਂ ਗੈਰ ਕਾਨੂੰਨੀ ਕੰਮ ਕਰਦੇ ਨੇ, ਫਿਰ ਉਹਨਾਂ ਨੂੰ ਵੇਚਿਆ ਜਾਂਦਾ ਗਾ। ਸੋ ਹਜੇ ਜਿਹੜੀ ਇਨਵੈਸਟੀਗੇਸ਼ਨ ਆ ਉਹ ਮੁੱਢਲੇ ਰੂਪ ਵਿੱਚ ਆ। ਦੇਖਾਂਗੇ ਕਿਹੜੇ ਢਾਬੇ ਵਾਲੇ ਇਨਵੋਲਵ ਨੇਗੇ, ਜਿੱਥੇ ਲੁਕੋ ਕੇ ਰੱਖੀ ਸੀ ਉਹਦੀ ਓਨਰਸ਼ਿਪ ਕਿਹਦੀ ਆ, ਉਹਨਾਂ ਸਾਰਿਆਂ ਨੂੰ ਚਲਾਨ ਕੀਤਾ ਜਾਊਗਾ, ਉਹਨਾਂ ਸਾਰਿਆਂ ਦੇ ਖਿਲਾਫ ਇਨਵੈਸਟੀਗੇਸ਼ਨ ਹੋਊਗੀ।
ਪਹਿਲਾਂ ਵੀ ਚੀਮਾ ਸਾਹਿਬ, ਵੱਡੀ ਗਿਣਤੀ ਦੇ ਵਿੱਚ ਦਿੜਬਾ ਹਲਕੇ 'ਚ ਜਿਹੜੀ ਅ, ਸ਼ਰਾਬ ਨਕਲੀ ਬਰਾਮਦ ਹੋਈ ਸੀ, ਉਦੋਂ ਮੌਤਾਂ ਵੀ ਹੋਈਆਂ ਸੀ, ਤੇ ਦੁਬਾਰਾ ਇੱਕ ਵਾਰ ਫੇਰ ਆਪਾਂ ਕਹਿ ਦਈਏ ਵੀ ਦਿੜਬੇ ਹਲਕੇ ਦੇ ਵਿੱਚੋਂ ਹੀ ਐਡਾ ਵੱਡਾ ਜਿਹੜਾ ਅ, ਜ਼ਖੀਰਾ ਫੜਿਆ ਗਿਆ ਜੀ।
ਪਹਿਲਾਂ
ਕਿਉਂਕਿ ਹਾਈਵੇ ਦੇ ਉੱਤੇ ਜਦੋਂ ਸੰਗਰੂਰ ਤੋਂ ਚੱਲਦੇ ਆ, ਇਮੀਡੀਏਟਲੀ ਦਿੜਬਾ ਹਲਕਾ ਸਟਾਰਟ ਹੋ ਜਾਂਦਾ ਹਾਈਵੇ ਦੇ ਉੱਤੇ ਔਰ ਲੰਬਾ ਇਸ ਦਾ ਪੰਜਾਬ ਦਾ ਜਿਹੜਾ ਸਟ੍ਰੈਚ ਆ, ਜੇ ਮੈਂ ਗੱਲ ਕਰਾਂ ਇਸ ਹਾਈਵੇ ਦੇ ਉੱਤੇ, ਉਹ ਦਿੜਬਾ ਹਲਕੇ 'ਚ ਪੈਂਦਾ ਗਾ। ਸੋ ਕਿਤੇ ਨਾ ਕਿਤੇ ਜਿਹੜੇ ਬਾਹਰਲੇ ਸਟੇਟਾਂ ਦੇ ਲੋਕ ਆ ਕੇ ਜਾਂ ਇਧਰੋਂ ਕੋਈ ਇੰਟਰ ਸਟੇਟ ਜਿਹੜੀ ਸਮਗਲਿੰਗ ਹੁੰਦੀ ਹੈ, ਇਸ ਕਰਕੇ ਇਹ ਜਿਹੜੀ ਆ ਸਾਡੀ ਹੌਟਲਾਈਨ ਆ ਗਈ। ਸੋ ਹੌਟਲਾਈਨ ਤੇ ਰਿਕਵਰੀ ਹੁੰਦੀ ਰਹਿੰਦੀ ਹੈ, ਪਰ ਇਸੇ ਕਰਕੇ ਇਹ ਢੰਡੋਲੀ ਖੁਰਦ ਜੀ, ਢੰਡੋਲੀ ਖੁਰਦ ਜਿਹੜਾ ਹਾਈਵੇ ਦੇ ਉੱਤੇ ਪੈਂਦਾ ਹੈਗਾ, ਢੰਡੋਲੀ ਖੁਰਦ।
ਜਿਹੜੇ ਫੜੇ ਨੇ ਉਹ ਬੈਕਗ੍ਰਾਉਂਡ ਕੀ ਆ ਸਰ? ਜਿਹੜੇ ਪਕੜੇ ਗਏ ਨੇ ਉਹ ਬੈਕਗ੍ਰਾਉਂਡ?
ਹਾਂਜੀ, ਹਿਸਟਰੀ ਹਜੇ ਤਾਂ ਇਨਵੈਸਟੀਗੇਸ਼ਨ ਸਟਾਰਟ ਹੋਈ ਹੈ ਜੀ, ਹਜੇ ਨਹੀਂ। ਅਨਿਸ਼ ਇੱਕ ਦਾ ਨਾਮ ਸ਼ਾਹ ਮੁਹੰਮਦ ਪੁੱਤਰ ਅਲੀ ਹਸਨ, ਯੂਪੀ ਤੋਂ ਹੈ, ਮੇਰਠ ਦਾ ਰਹਿਣ ਵਾਲਾ। ਇੱਕ ਹੈਗਾ ਅਰਮਾਨ ਪੁੱਤਰ ਸੁਭਾਨ, ਇਹ ਡਗਰੂਆ ਡਗਰੂਆ ਜ਼ਿਲ੍ਹਾ ਪੂਰਨੀਆ ਤੇ ਬਿਹਾਰ ਤੋਂ। ਦੋਨੇ ਦੋਸ਼ੀ ਜਿਹੜੇ ਨੇਗੇ।
ਅਰਮਾਨ ਸਾਨੂੰ
ਅਰਮਾਨ ਸਾਹਿਬ ਸੁਬਾਨ ਸੁਬਾਨ ਇਹ ਵੀ ਦੋਨੋਂ ਯੂਪੀ ਦੇ ਨੇਗੇ। ਹਜੇ ਜਿਹੜੇ ਲੋਕਲ ਬੰਦੇ ਇਨਵੋਲਵ ਨੇਗੇ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।